ਲਓ ਜੀ, ਲੋਹੜੀ ਆ ਗਈ, ਲੋਹੜੀ ਆ ਗਈ। ਤੇ ਮੈਂ ਤੇ ਦਾਨੀ, ਐਰਕ, ਵਿੱਕੀ, ਸ਼ਾਮੂ ਤੇ ਆਹ ਸਾਡਾ ਛੋਟਾ ਮੁੰਡਾ ਵੰਸ਼ ਤੇ ਦੋ ਤਿੰਨ ਜਣੇ ਸਾਡੇ ਘਰ ਆਏ ਪ੍ਰਾਹੁਣੇ। ਅਸੀਂ ਪਤੰਗਬਾਜ਼ੀ ਦਾ ਖੂਬ ਮਜ਼ਾ ਲਿਆ। ਸਾਡੇ ਆਂਢੀ ਗੁਆਂਢੀ ਵੀ ਕੋਠਿਆਂ ਉੱਪਰ ਚੜ੍ਹੇ ਸੀ ਤੇ ਆਪਾਂ ਵੀ। ਨਾਲੇ ਸਾਰਿਆਂ ਨੇ ਵਧੀਆ ਵਧੀਆ ਡੋਰ ਤੇ ਪਤੰਗਾਂ ਲਿਆਂਦੀਆਂ ਤੇ ਆਪਾਂ ਵੀ ਅੰਮ੍ਰਿਤਸਰੋਂ ਜਾ ਕੇ ਡੋਰ ਤੇ ਪਤੰਗਾਂ ਲਿਆਂਦੀਆਂ ਸੀ। ਨਾਲੇ ਅਸੀਂ ਮਾਝੇ ਵਾਲੇ ਆਂ ਤੇ ਮਾਝੇ ਵਾਲੇ ਪਤੰਗਬਾਜ਼ੀ ਤਾਂ ਕਰਨਗੇ ਬਈ। ਨਾਲੇ ਐਰਕ ਹੁਣੀ ਤੇ ਨਾਲੇ ਯਾਰ ਮਿੱਤਰ ਇਕੱਠੇ ਹੋਏ ਹੋਣ ਤਾਂ ਫਿਰ ਮਜ਼ਾ ਹੀ ਕੁਛ ਹੋਰ ਆ। ਅਸੀਂ ਵੀ ਕੋਠੇ ਉੱਪਰ ਚੜ੍ਹੇ, ਕਦੀ ਇੱਧਰੋਂ ਬੋ, ਕਦੀ ਉੱਧਰੋਂ ਬੋ, ਬਸ ਸ਼ਾਮਾਂ ਤੱਕ ਇਹ ਕੁਝ ਚੱਲੀ ਗਿਆ। ਕੋਠਿਆਂ ਉੱਪਰ ਲੋਕਾਂ ਨੇ ਡੀਜੇ ਲਾਏ, ਸੋਹਣੇ ਸੋਹਣੇ ਗਾਣੇ ਵਜਾਉਂਦੇ ਰਹੇ। ਨਾਲੇ ਜਿਨ੍ਹਾਂ ਘਰਾਂ ਵਿੱਚ ਮੁੰਡੇ ਹੋਏ ਸੀ ਨਾ, ਉਹਨਾਂ ਨੇ ਤਾਂ ਆਪਣੇ ਕੋਠਿਆਂ ਤੇ ਡੀਜੇ ਲਾਏ ਹੀ ਲਾਏ। ਇਹ ਖੂਬ ਰੰਗ ਬੰਨ੍ਹਿਆ। ਉਹ ਸਾਡਾ ਵਿੱਕੀ ਕਦੀ ਖਿੱਚ ਮਾਰਦਾ ਸੀ, "ਖਿੱਚ ਲਓ, ਖਿੱਚ ਲਓ, ਖਿੱਚ ਲਓ।" ਬਈ ਬੜਾ ਮਜ਼ਾ ਆਇਆ। ਖੁਸ਼ੀਆਂ ਦੇ ਤਿਉਹਾਰ ਨੇ, ਰਲ ਮਿਲ ਕੇ ਮਨਾਉਣੇ ਚਾਹੀਦੇ ਨੇ। ਨਾਲੇ ਖੁਸ਼ੀਆਂ ਦੇ ਤਿਉਹਾਰ ਭਾਈਚਾਰਕ ਸਾਂਝਾਂ ਵਧਾਉਂਦੇ ਨੇ ਤੇ ਅਸੀਂ ਵੀ ਸਾਰੇ ਭਾਈਚਾਰਕ ਸਾਂਝ ਦਾ ਪ੍ਰਤੀਕ ਬਣਾਉਂਦੇ ਹੋਏ ਗੁੱਡੀਆਂ ਡੋਰਾਂ ਇੱਕ ਦੂਜੇ ਦੇ ਕੋਠੇ ਉੱਤੇ ਚੜ੍ਹ ਚੜ੍ਹ ਕੇ ਚੜ੍ਹਾਈਆਂ। ਸ਼ਾਮਾਂ ਤੱਕ ਇਹੋ ਕੁਝ ਹੁੰਦਾ ਰਿਹਾ ਕਿ ਸ਼ਾਮ ਨੂੰ ਦਾਨੀ ਤੇ ਐਰਕ ਚੰਡੋਲਾਂ ਲੈ ਆਏ ਤੇ ਚੰਡੋਲ ਨੂੰ ਲਾ ਕੇ ਅੱਗ ਫਿਰ ਅਸੀਂ ਅਸਮਾਨ ਵਿੱਚ ਚੜ੍ਹਾਇਆ। ਇਸ ਤਰ੍ਹਾਂ ਹੀ ਆ ਭਰਾਵਾ, ਫਿਰ ਅਸੀਂ ਰਲ ਮਿਲ ਕੇ ਲੋਹੜੀ ਮਨਾਈ, ਪਤੰਗਾਂ ਉਡਾਈਆਂ। ਤੁਹਾਨੂੰ ਵੀ ਮੇਰੇ ਵੱਲੋਂ ਤੇ zor tv ਵੱਲੋਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਰੱਬ ਤੁਹਾਡੇ ਖੁਸ਼ੀਆਂ ਖੇੜੇ ਘਰ ਵਿੱਚ ਲਿਆਵੇ। ਧੰਨਵਾਦ, ਧੰਨਵਾਦ। ਹੈਪੀ ਲੋਹੜੀ।